ਜਲੰਧਰ ਤੇ ਹੋ ਗਏ ਆਂ ਲੇਟ, ਦੇਣ ਗਏ ਤੇ ਪੇਪਰ ਹੋਇਆ ਥੋੜ੍ਹਾ ਜਿਹਾ ਲੇਟ। ਬਾਹਰ ਕੱਢਿਆ ਤੇ ਹੋ ਗਏ ਲੇਟ ਤੇ ਹੁਣ ਆਪਾਂ ਜਾਂਦੇ ਆ। ਖਾਣਾ ਖੂਣਾ ਛਕ ਲਿਆ ਵਾ ਤੇ ਹੁਣ ਤੁਰ ਪਏ ਆ ਨਕੋਦਰ, ਨਕੋਦਰ ਤੋਂ ਮਖੂ ਵੱਲ ਨੂੰ ਪਾ ਤੇ ਚਾਲੇ।
ਰਸਤਾ ਸਿੰਗਲ ਆ।
ਸਿੰਗਲ ਰਸਤਾ, ਸਿੰਗਲ ਸੜਕ ਆ ਸੁਲਤਾਨਪੁਰ ਲੋਧੀ ਨੂੰ। ਵੇਖੋ।
ਹੁਣ ਚਲਾ। ਆਵਾਜ਼ ਘੱਟ ਕਰ। ਇਹ ਸੰਗਤਾਂ ਆਈਆਂ ਨਕੋਦਰ ਤੋਂ ਜੀ।
ਇਹ ਨਕੋਦਰ ਤੋਂ ਆਏ ਆ।
ਮੱਥਾ ਟੇਕ ਕੇ ਆਏ ਆ ਲਾਡੀ ਸ਼ਾਹ ਦੇ। ਹਾਂ, ਇਹ ਸ਼ਹਿਰ ਆ ਗਿਆ ਮਲਸੀਆਂ।
ਆ ਗਿਆ ਜੀ ਮਲਸੀਆਂ ਸ਼ਹਿਰ।
ਲੱਗਾ ਟ੍ਰੈਫਿਕ।
ਚੱਲ ਬਈ, ਜਾਣ ਦੇ।
ਆ ਲੈ ਵੀ। ਟਾਈਮ ਕਿੰਨਾ ਹੋ ਗਿਆ ਹੁਣ ਇਸ ਟਾਈਮ?
ਇਸ ਟਾਈਮ 9, 9:45 ਹੋ ਗਏ।
9:45 ਹੋ ਗਏ, 10 ਵੱਜ ਹੀ ਚੱਲੇ ਆ।
ਦੁਕਾਨਾਂ ਲਗਭਗ ਬੰਦ ਹੋ ਗਈਆਂ।
ਕਿੰਨੇ ਵੱਜ ਜਾਣਗੇ ਆਪਾਂ ਨੂੰ? 11?
ਹਾਂ, 11 ਵੱਜ ਜਾਣੇ ਆ। ਡਰਾਈਵਰ ਜਾਗਦਾ ਰਹੀਂ ਵੀਰ ਓਏ।
ਧਿਆਨ ਰੱਖਿਓ ਮੇਰਾ, ਧਿਆਨ ਹੀ ਰੱਖਣਾ ਮੇਰਾ।
ਆ ਜਾਓ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਨਵੇਂ ਵਲੌਗ ਦੇ ਨਾਲ ਮਿਲਾਂਗੇ ਆਪਾਂ।
ਕੱਲ੍ਹ ਨੂੰ ਤੁਹਾਨੂੰ ਵਿਖਾਵਾਂਗੇ ਜਲੰਧਰ ਯੂਨੀਵਰਸਿਟੀ।
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੇ ਹਵੇਲੀ ਦਾ ਨਜ਼ਾਰਾ।
ਹਵੇਲੀ ਦਾ ਕੱਲ੍ਹ ਨੂੰ ਵਲੌਗ ਪਾਵਾਂਗੇ ਤੜਕੇ। ਤੁਹਾਨੂੰ ਵਿਖਾਵਾਂਗੇ ਜਲੰਧਰ ਹਵੇਲੀ ਤੇ ਲਵਲੀ ਯੂਨੀਵਰਸਿਟੀ ਦੀਆਂ ਕੰਟੀਨਾਂ, ਉਹਦੇ ਵਿੱਚ ਜਿਹੜੇ ਬਲੌਗ ਬਣੇ ਆ, ਉਹ ਸਾਰਾ ਕੁਝ ਵਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਹੋਊ ਤੁਹਾਡਾ।
ਹਾਂਜੀ, ਹਾਂਜੀ, ਜੁੜ ਜਾਓ, ਜੁੜ ਜਾਓ।
ਆ ਜਾਓ ਜੀ, ਆ ਜਾਓ। ਨਾਲੇ ਸਾਡਾ ਵੀ ਜੀਅ ਲੱਗਾ ਰਹੂਗਾ, ਸਿੰਗਲ ਸੜਕ ਆ। ਆਹ ਵੇਖੋ।
ਸਿੰਗਲ ਸੜਕ ਜਾਂਦੀ ਹੈ।
ਸਿੰਗਲ ਸੜਕ ਅਸੀਂ ਪੈ ਗਏ ਆ।
ਤੇ ਚਾਹੀਦਾ ਚੱਲ ਗੱਡੀ ਤੇ ਚੱਲ ਚੱਲੇ ਆ ਜਿਹੜੇ ਵਿਚਾਰੇ ਕਾਹਦੇ ਤੇ ਜਾਣਗੇ?
ਕਈਆਂ ਨੇ ਵਿਚਾਰਿਆਂ ਨੇ ਸਹੀ ਪੇਪਰ ਦਾ ਟਾਈਮ ਆ ਹੈ ਜੀ 7 ਵਜੇ, 7 ਵਜੇ ਪੇਪਰ ਦਾ ਟਾਈਮ ਆ, 7:45 ਵਜੇ ਬਾਹਰ।
ਸਮਾਪਤੀ ਸੀ ਜਿਹੜੀ ਪੇਪਰ ਦੀ, ਉਹ 7 ਵਜੇ।
7 ਵਜੇ ਦਾ ਟਾਈਮ ਸੀਗਾ ਬਾਹਰ ਕੱਢਣ ਦਾ ਤੇ ਕੱਢਿਆ 8 ਵਜੇ ਬਾਹਰ, 7:45 ਵਜੇ। ਤੇ ਜਿਹੜੇ ਵਿਚਾਰੇ ਨੇ ਗੱਡੀ ਤੇ ਆ, ਕਈ ਗੱਡੀਆਂ ਤੇ ਆਏ ਆ, ਕਈ ਵਿਚਾਰੇ ਔਖਾ ਹੋ ਜਾਂਦਾ ਉਹਨਾਂ ਵਾਸਤੇ।
ਕਈਆਂ ਨੇ ਟ੍ਰੇਨ ਫੜਨੀ ਸੀ, ਟ੍ਰੇਨ।
ਆਹ ਸੜਕ ਵੀ ਬੜੀ ਟੁੱਟੀ ਹੈ।
ਬਚ ਲੱਗੇ।
ਹੈਂ?
ਸੜਕ 'ਚ ਬਚ ਲੱਗੇ ਆ।
ਉਹਦੀ ਵਧੀਆ ਸੀ ਜਿਹਦੀ ਆਪਾਂ ਆਏ ਕਾਲੇ ਸੰਘੇ ਵਾਲ ਦੀ।
ਸਿੰਗਲ ਰਸਤਾ।
ਇਹ ਵੀ ਸਿੰਗਲ ਹੀ ਆ।
ਇਹ ਥੋੜ੍ਹਾ ਜਿਹਾ ਹੀ ਹੋਣਾ, ਉਹ ਢੇਡਾ ਕੋਈ ਆਪਾਂ ਨੂੰ ਦਿਨੇ ਨਹੀਂ ਕੋਈ ਮਿਲਿਆ ਇਹਦੇ। ਹੈਂ?
ਪੰਜਾਬ ਦੇ ਹਾਲਾਤ ਮਾੜੇ ਬਾਈ।
ਹਾਲਾਤ ਮਾੜੇ ਆ ਭਰਾ।
ਇਹ ਵੀ ਵੇਖੋ, ਇਹ ਵੀ ਸਿੰਗਲ ਹੀ ਆ ਲੈ।
ਇਹ ਤਾਂ ਚੱਲ ਉੱਥੋਂ ਤੱਕ।
ਹੈਂ? ਇੰਨੀਆਂ ਚੀਜ਼ਾਂ ਉੱਥੇ ਆਉਂਦੀਆਂ, ਇੰਨੀਆਂ ਕਿਤੇ ਮਿਲਦੀਆਂ ਆਪਾਂ ਨੂੰ।
ਇਹ ਉਹ ਤੋਂ ਘੱਟ ਹੀ।
ਨਹੀਂ, ਇਹ ਤੇ ਫਿਰ ਵੀ ਤੁਰੇ ਆਉਂਦੇ ਯਾਰ।
ਹਾਂਜੀ, ਵਧੀਆ ਜੀ, ਵਧੀਆ। ਹਾਂਜੀ, ਵਧੀਆ, ਠੀਕ ਆ ਹੁਣ ਤਾਂ। ਹਾਂ, ਮਿਲ ਗਈ।
ਗੱਡੀ ਚਲਾਉਂਦਾ ਫੋਨ ਨਾ ਵਰਤ।
ਹੋਰ ਠੀਕ ਠਾਕ।
ਆ ਕੀ ਹਾਲ ਆ ਤਜਿੰਦਰ?
ਹਾਂਜੀ।
ਆਖਿਆ ਸੀ, ਆਖਿਆ ਸੀ, ਚੱਲ ਚੱਲੀਏ।
ਤਜਿੰਦਰ, ਤੈਨੂੰ ਜ਼ੋਰ ਲਾਇਆ ਸੀ, ਆ ਜਾ ਚੱਲੀਏ, ਆ ਜਾ ਚੱਲੀਏ, ਤੂੰ ਗਿਆ, ਤੁਰਿਆ ਨਹੀਂ ਸਾਡੇ ਨਾਲ। ਅਸੀਂ ਅਜੇ ਨਕੋਦਰੋਂ ਥੋੜ੍ਹਾ ਜਿਹਾ ਅੱਗੇ ਆਏ ਆਂ।
ਅੱਛਾ।
ਤੇ ਸਿੰਗਲ ਸੜਕਾਂ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ, ਵੇਖੋ।
ਹੋ ਗਿਆ, ਹੋ ਗਿਆ, ਹੋ ਗਿਆ ਉਹਨਾਂ ਦਾ ਵੀ। ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਿਬੇੜ ਦਿੰਦੇ ਹਾਂ। ਜਗਮਗ ਜਗਮਗ ਲੱਗ ਜਾਂਦਾ।
ਤੇਰਾ PVC ਵਾਲਾ PVC ਕਰ ਗਿਆ ਕਿ ਨਹੀਂ, ਮੈਨੂੰ ਦੱਸ।
ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦੇ ਆ ਵੀਰ, ਜਿਹੜੇ ਮੰਨ ਲਓ ਤਰਨਤਾਰਨ ਨੂੰ ਜਾਂ ਇੱਧਰੋਂ ਜਲੰਧਰ ਸਾਈਡ ਤੋਂ ਆਉਂਦੇ, ਜਿਨ੍ਹਾਂ ਨੇ ਜੀਰੇ ਨੂੰ ਜਾਂ ਫਿਰੋਜ਼ਪੁਰ ਨੂੰ, ਤਲਵੰਡੀ ਨੂੰ ਜਾਣਾ ਵਾ, ਉਹ ਕਿਰਪਾ ਕਰਕੇ ਮਖੂ ਵੱਲ ਦੀ ਨਾ ਜਾਣ। ਮਖੂ ਨਾ ਫਾਟਕ 3-4 ਦਿਨ ਵਾਸਤੇ ਬੰਦ ਕੀਤਾ ਉਹਨਾਂ ਨੇ, ਕੰਮ ਕਰਨ ਦੇ, ਉਹ ਫਾਟਕ ਪੱਕਾ ਹੀ ਬੰਦ ਕਰ ਉਹਨਾਂ ਨੇ ਮਖੂ ਚੋਚੀ ਅੱਗੇ ਨੂੰ।
ਅੱਛਾ, ਅੱਛਾ।
ਜਲੰਧਰੋਂ ਆਉਂਦਾ ਤੇ ਉਹ ਬਾਹਰੇ ਬਾਹਰ ਹੋ ਜੇ, ਤੇ ਜੇ ਕੋਈ ਤਲਵੰਡੀ ਉਧਰੋਂ ਆਉਂਦਾ ਵਾ ਤਰਨਤਾਰਨ ਵੱਲੋਂ ਤੇ ਉਹ ਤਲਵੰਡੀ ਨਪਾਲਾ ਵੱਲ ਦੀ ਹੋ ਕੇ ਸਿੱਧਾ ਰੋਡ ਤੇ ਚੜ੍ਹ ਜੇ, ਕਿਉਂਕਿ ਉਹ
ਮੈਂ ਤੇਰੀ ਪਲਾਨਿੰਗਾਂ ਬਦਲ ਜਾਣ, ਬਦਲ ਜਾਣ।
ਕੰਮ ਕਰਦਾ ਹੈ ਉੱਥੇ ਕੋਈ, ਤੇ ਉਹਨਾਂ ਫਾਟਕ 3-4 ਦਿਨ ਵਾਸਤੇ ਪੱਕਾ ਹੀ ਬੰਦ ਕੀਤਾ ਹੋਇਆ।
ਪਲਾਨਿੰਗ ਹੁਣ ਇਹ ਗੱਲ ਤੂੰ ਲੰਮੀ ਨਹੀਂ ਸੋਚਦਾ ਵੀ ਜੇ PVC ਕਰਨੀ ਪਈ ਤੇ ਹੁਣ ਲਾਈਟਾਂ ਲਾ ਕੇ ਕੀ ਫਾਇਦਾ ਫਿਰ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਜੀ, ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।
ਅੱਛਾ, ਅੱਛਾ।
ਨਹੀਂ, ਕਾਪੀ ਹੋਇਆ।
ਆਹ ਵੇਖੋ ਹਨੇਰਾ।
ਠੀਕ, ਠੀਕ।
ਸਿੰਗਲ ਸੜਕਾਂ ਦੇ ਇਹ, ਉਹ ਸਿੰਗਲ ਆ ਤੇ ਇਹ ਵੀ ਸਿੰਗਲ ਹੀ ਆ, ਤੇ ਕਿਹੜਾ ਕੋਈ ਅੱਗੋਂ ਕੋਈ ਵਿਰਲਾ ਹੀ ਦੀਂਹਦਾ ਵਾ ਆਉਂਦਾ ਗਿਆ।
ਹਾਂ, ਇਹ ਤਾਂ ਗੱਲ ਹੈ। ਚਲੋ। ਹੀਰਾ ਲਾਉਂਦਾ ਫੋਨ ਇੱਕ ਦਿਨ ਕੱਲ੍ਹ ਪਰਸੋਂ ਯਾਰ।
ਲਓ ਜੀ।
ਪਤਾ ਨਹੀਂ ਕੀ ਕੰਮ ਸੀ ਉਹਨੂੰ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਜੀ।
ਚਲੋ।
ਨਿਰਮਲ ਕੁਟੀਆ ਸੀਚੇਵਾਲ।
ਆ ਗਈ ਸੀਚੇਵਾਲ ਦੀ ਨਿਰਮਲ ਕੁਟੀਆ।
ਠੀਕ ਹੈ।
ਆਹ ਵੇਖੋ ਜੀ।
ਬਹੁਤ ਸੋਹਣਾ ਬਣਾਇਆ ਪਿੰਡ।
ਆਹ ਵੇਖੋ ਜੀ।
ਠੀਕ ਜਨਾਬ, ਠੀਕ।
ਆਪਾਂ ਚੱਲੇ ਫਿਰ ਲੋਹੀਆਂ ਕੋਲੇ।
ਹਾਂ। ਹੈਂ? ਇੱਥੇ ਆ ਗਏ ਆਪਾਂ ਸੀਚੇਵਾਲ।
ਸੀਚੇਵਾਲ ਨਿਰਮਲ ਕੁਟੀਆ, ਸੀਚੇਵਾਲ ਆ ਗਏ ਆ। ਸੀਚੇਵਾਲ ਆ ਗਏ ਆ ਜੀ।
ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਦੇ ਕੋਲ ਆ ਗਏ ਆ।
ਸੀਚੇਵਾਲ।
ਚੱਕ ਚੇਲਾ।
ਵੈਸੇ ਆ ਵੀ ਸੜਕ ਵਧੀਆ ਹੀ ਆ, ਆਉਂਦਿਆਂ ਵੀ ਭਾਵੇਂ ਵਧੀਆ ਆ।
ਆਓ ਆਪਾਂ
ਵਲ ਬੜਾ ਪੈਂਦਾ ਵਾ, ਵਲ ਬੜਾ ਪੈਂਦਾ। ਹੈਂ?
ਮੇਰੇ ਹਿਸਾਬ ਨਾਲ ਨਹੀਂ ਐਡਾ ਵਲ ਪੈਣਾ ਕਿਉਂਕਿ ਉਹ ਸਿੰਗਲ ਆ ਥੋੜਾ।
ਤੇ ਰੋਡ ਸੀ ਨਾ ਸਿੱਧਾ। ਇਹ ਉਹ ਹਾਈਵੇ ਸਿੱਧਾ ਜਾਣਾ ਸੀ ਆਪਾਂ।
ਇਹ ਹਾਈਵੇ ਜਾਣਾ ਆਪਾਂ।
ਨਹੀਂ, ਵੱਲ ਤਾਂ ਸਹੀ ਪੈਂਦਾ ਕਿ ਜਾਂ ਇਹਨੂੰ ਜਾਣਾ, ਮੇਰਾ ਸਿੱਧਾ ਨਿਕਲ ਗਏ ਆਪਾਂ।
ਵੇਖੀਂ ਚੁੱਕ ਨਾ ਦੇਈਂ ਕਿਸੇ ਨੂੰ।
ਬਿਨਾਂ ਲਾਈਟਾਂ ਵਾਲੇ ਚੱਕੇ ਹੀ ਜਾਣੇ ਆ ਤੇ। ਆਹ ਆ ਗਿਆ ਦੂਜਾ ਆਲੂ ਵਾਲਾ ਸਿਸਟਮ।
ਕੋਲਡ ਸਟੋਰ ਆ।
ਕੋਲਡ ਸਟੋਰ ਆਲੂ ਵਾਲਾ।
ਬਹੁਤ ਤਗੜਾ ਬਣਾਇਆ ਨਾ ਇੱਥੇ ਆਪਣੇ। ਆਪਣੇ ਜਿਹੜਾ ਬਣਿਆ ਉਹ ਛੋਟਾ ਵਾ, ਜਿਹੜਾ ਉਹ ਕੱਚਾ ਬਣਿਆ।
ਇਹ ਏਸੀ ਬੰਦ ਕੀਤਾ, ਹੁਣ ਨਹੀਂ ਹੁੰਦੀ ਯਾਰ।
ਏਸੀ ਘੱਟ ਕੀਤਾ। ਆ ਗਈ ਹੁਣ। ਪੱਖੇ ਬੰਦ ਸੀ।
ਪਿਛਲੇ ਪੈਰ ਸਾਈਡ ਪੈ ਨਹੀਂ ਆ।
ਲਿਓ ਵੀਰ ਜੀ। ਚੜ੍ਹਾ ਦਿਓ। ਉਹਨੇ ਟਰੱਕ ਵੇਖਾ ਲਾਇਆ, ਰਾਹ 'ਚ ਖਰਾਬ ਹੋਇਆ ਸੀ ਤੇ ਉਹ ਤਾਂ ਕਰਕੇ ਉਹਨੇ ਬੂਟੇ ਨਹੀਂ ਸੁੱਟੇ। ਉਹਦਾ ਉੱਤੇ ਨਾ ਚੜ੍ਹਾ ਦੇ।
ਕਾਂਡ ਲਿਆ ਵਾ ਡਰਾਈਵਰ।
ਕਾਂਡ ਲਿਆ ਡਰਾਈਵਰ। ਇੱਕ ਡਰਾਈਵਰ ਹੋਰ ਜਾਂਦਾ ਹੁੰਦਾ ਤੇਰੇ ਨਾਲ।
ਉਹ।
ਹੈਂ?
ਉਹ ਬਾਈ, ਉਹ ਸੜਕ ਆ।
ਕਿਹੜਾ ਡਰਾਈਵਰ?
ਹੈਂ? ਹੁੰਦਾ ਵੇ, ਗੱਡੀ ਚਲਾ ਦਿੰਦਾ।
ਉਹਦਾ ਅਸੀਂ ਨਾਂ ਨਹੀਂ ਲੈਣਾ।
ਜਲੰਧਰ ਜਾਣਾ ਹੋਵੇ, ਲੁਧਿਆਣੇ ਜਾਣਾ ਹੋਵੇ, ਫਤਿਹਗੜ੍ਹ ਸਾਹਿਬ ਜਾਣਾ ਹੋਵੇ, ਸੁੱਤਾ ਪਿਆ ਬੰਦਾ ਗੱਡੀ ਲੈ ਜਾਂਦਾ।
ਹਾਂ। ਉਹ ਲਾਈਟ ਬੜੀ ਪੈਂਦੀ ਗੱਡੀ।
ਆਪਣੀ ਕਿਹੜਾ ਘੱਟ ਏ। ਉਹ ਸੜਕ ਹੀ ਹੁਣ ਬਣ ਗਈ, ਪਹੁੰਚ ਕੇ ਆ ਗਏ ਲੋਹੀਆਂ।
ਆ ਗਿਆ ਜੀ ਰੋਡ, ਉਹ ਆ ਗਿਆ ਮਖੂ ਵਾਲਾ ਬੋਰਡ।
ਹਾਂ।
ਆ ਗਏ ਜੀ ਆਪਾਂ ਰੋਡ ਤੇ। ਆ ਗਿਆ ਜੀ ਲੋਹੀਆਂ। ਲੋਹੀਆਂ ਹੀ ਆ ਗਏ।
ਲੋਹੀਆਂ ਖਾਸ।
ਖਾਸ ਲੋਹੀਆਂ ਆ ਗਏ।
29 ਰਹਿ ਗਿਆ ਮਖੂ, ਪਿੰਡ ਰਹਿ ਗਿਆ ਆਪਣਾ ਬਸ 40 ਕਿਲੋਮੀਟਰ।
ਲਓ ਜੀ, ਹੋ ਗਿਆ ਮੂੰਹ ਗੱਡੀ ਦਾ।
ਆ ਲਓ ਜੀ, ਸਿੱਧਾ ਮਖੂ ਵੱਲ ਨੂੰ। ਸਿੱਧੀ ਮਖੂ ਵੱਲ ਨੂੰ ਜਾਊਗੀ ਹੁਣ ਖੇਡਦੀ। ਸ਼ਾਹ, ਇਸ਼ਾਰਾ ਬੰਦ ਕਰ ਵੀਰ ਓਏ। ਆ ਗਿਆ ਲੋਹੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਵਾਸਤੇ, ਜਿਹੜੇ ਤੁਸੀਂ ਜੁੜੇ ਆ ਲਾਈਵ ਤੇ।
ਤੇਰੇ ਗੱਡੀ ਤੇ ਤੁਹਾਡੀ ਨਹੀਂ।
ਫਿਰ ਜਾਣਾ, ਨਾਲੇ ਉਹਦੀ ਫੀਸ ਦੇ ਕੇ ਆਉਣੀ ਆ, ਜੋ ਦਾ ਦਾਖਲਾ ਨਹੀਂ ਕਰਾ ਕੇ ਆਉਣਾ।
ਹੁਣ ਤਾਂ ਸਾਨੂੰ ਥੋੜ੍ਹੀ ਜਿਹੀ ਗੱਡੀ ਚੱਲਦੀ ਸੀ, ਕੋਈ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ। ਵਾਹਿਗੁਰੂ ਨੇ ਮਿਹਰ ਕਰ।
ਚੱਲ ਚੱਲ। ਅੱਗੇ ਆਪਾਂ ਸਿੱਧਾ ਲੰਘੇ ਸੀ ਨਾ।
ਅੱਗੇ ਸਿੱਧਾ ਗਏ।
ਗੁਰਦਾਸਪੁਰ।
ਕਾਲੇ ਸੰਘਿਆਂ
ਕਾਲੇ ਸੰਘਿਆਂ ਦੀ ਆ।
ਹੁਣ ਆਪਾਂ ਇਹ ਮਲਸੀਆਂ।
ਹੁਣ ਆਏ ਆਪਾਂ ਸ਼ਾਹਕੋਟ ਮਲਸੀਆਂ।
ਮਲਸੀਆਂ।
ਸ਼ਾਹਕੋਟ ਮਲਸੀਆਂ।
ਸ਼ਾਹਕੋਟ ਅੱਗੇ ਰਹਿ ਜਾਂਦਾ, ਆਪਾਂ ਮਲਸੀਆਂ।
ਮਲਸੀਆਂ ਦੀ। ਆਹ ਵੀ ਸੜਕ ਬੜੀ ਖੱਜੜੀ ਜਿਹੀ ਬਣੀ ਹੈ ਨਾ, ਉੱਚੀ ਨੀਵੀਂ ਆ। ਠੰਡ ਲੱਗਣ ਲੱਗ ਪਈ ਆ। ਖਾਸ ਲੋਹੀਆਂ, ਖਾਸ ਲੋਹੀਆਂ।